ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਜਿੱਦਾਂ ਕਿ ਜੀ ਵੀਰ ਜੀ ਅੱਜ ਸੋਹਲ ਕਬੂਤਰ ਕਲੱਬ ਦੀ ਬਾਜੀ ਜਿਹੜੀ ਆ ਉੱਡਣ ਜਾ ਰਹੀ ਆ, ਤੇ ਚੌਵੀ ਖੁੱਡੇ ਸੀ, ਚੌਵੀਆਂ ਦੇ ਵਿੱਚੋਂ ਬਾਈ ਖੁੱਡੇ ਉੱਡੇ ਅੱਜ। ਤੇ ਬਾਈਆਂ ਖੁੱਡਿਆਂ ਦੇ ਵਿੱਚੋਂ ਸਾਡੇ ਆ ਬਾਸਰਕੇ ਇੱਥੋਂ ਭੈਣੀਆਂ ਤੋਂ, ਬਾਸਰਕੇ ਗਿੱਲਾਂ ਤੋਂ ਸਾਡੇ ਰੋਬੀ ਵੀਰ ਦਾ ਖੁੱਡਾ ਵੀ ਆ ਉੱਡਿਆ ਵਾ, ਵੇਖ ਸਕਦੇ ਹੋ ਤੁਸੀਂ ਆ ਖੱਟਾ ਜਾਲ। ਤੇ ਆ ਰੋਬੀ ਵੀਰ ਆ ਵੇਖੋ ਕੱਢ ਕੇ ਬਾਹਰ ਕਬੂਤਰ ਤੇ ਲੱਗਾ ਵਾ ਡਾਊਨ। ਇਹ ਆ ਤੁਸੀਂ ਵੇਖ ਸਕਦੇ ਜੋ, ਉਹ ਗਏ ਜੋ, ਠੀਕ ਹੈ ਜੀ। ਆ ਡਾ ਤੇ ਕਬੂਤਰ ਰੋਬੀ ਵੀਰ ਹੁਣਾਂ ਨੇ। ਤੇ ਗਾਂਹ ਅੱਗੋਂ ਹੋਰ ਆ ਕਬੂਤਰ ਜਿਹੜੇ ਆ ਜਿਨ੍ਹਾਂ ਜਿਨ੍ਹਾਂ ਦੇ ਖੁੱਡੇ ਆ ਉਹ ਡਾ ਰਹੇ ਆ ਕਬੂਤਰ। ਤੇ ਸਭ ਛੱਤਾਂ ਜਿਹੜੀਆਂ ਐਂਟਰ ਹੈਗੀਆਂ ਵਾ।
ਵੀਰ ਜੀ ਵੀਰ ਮਣੀ ਗਗਨ ਵੀਰ ਗਗਨ ਵੀਰ ਵੀਰ ਜੀ ਛੱਡਣ ਲੱਗੇ ਕਬੂਤਰ ਸੋਲਾਂ ਵਾਲੇ ਵੀਰ ਵੀਰ ਜੀ ਡਾਊਨ ਦਾ ਆ।
ਤੇ ਇਹ ਬਾਜੀ ਜਿਹੜੀ ਆ ਤੇ ਐਵਰੇਜ ਵਾਲੀ ਬਾਜੀ ਆ ਜੀ ਇਹ।
ਤੇ ਉਹ ਵੀਰ ਜੀ ਪੱਗੇ ਪੱਧਰੀ ਦਾ ਨਾਲ ਸਾਡਾ ਇੱਕ ਮੋਹਰੀਆ ਤੇ ਸਾਡਾ ਵੀਰ ਜੀ ਨੰਬਰ ਨਹੀਂ ਐਡ, ਤੇ ਅਸੀਂ ਨੰਬਰ ਐਡ ਕਰਾ ਲੈਂਦੇ ਆ ਤੇ ਬਾਅਦ 'ਚ ਤੁਹਾਨੂੰ ਅਪਡੇਟ ਦੇਈ ਜਾਵਾਂਗੇ।
ਤੇ ਬਾਕੀ ਬੈਸਟ ਆਫ ਲੱਕ ਜੀ ਸਾਰੇ ਖਿਡਾਰੀਆਂ ਨੂੰ। ਤੇ ਜੋ ਵੀ ਰਿਜ਼ਲਟ ਹੋਇਆ ਤੁਹਾਨੂੰ ਸ਼ਾਮ ਤੱਕ ਸਾਰਾ ਦੱਸਾਂਗੇ।
ਚਾਰ ਛੱਡਦੇ ਛੱਡਦੇ ਪੰਜਵਾਂ ਪੰਜਵਾਂ ਛੱਡਦੇ ਵੀਰ ਛੇਵਾਂ ਵੀ।
ਤੇ ਆਪਣੇ ਗਰਲਾਲ ਭੁੱਚਰ ਸਾਹਿਬ ਹੁਣੀ ਦੜਾ ਦੜ
ਵੀਰ ਜੀ ਕਬੂਤਰ ਵੀਰ ਨੇ ਉਡਾ ਤੇ ਜੋ ਪੂਰੇ ਸੱਤ ਵਜੇ ਤੇ ਆਹ ਵੀਰ ਜੀ ਤੁਹਾਨੂੰ ਪਾ ਦੇਣੇ ਵੀਡੀਓ ਅਸੀਂ।
ਜਿਹੜੇ ਆ ਕਬੂਤਰ ਉਡਾ ਰਹੇ ਆ। ਤੇ ਐਰਕੀ ਬਾਪੂ ਸ਼ਿੰਗਾਰਾ ਸਿੰਘ ਦੀ ਛੱਤ ਨਹੀਂ ਉੱਡੀ, ਕੋ ਕਬੂਤਰਾਂ ਦੀ ਵਜ੍ਹਾ ਕਰਕੇ ਲਾ ਲਓ। ਤੇ ਬਾਕੀ ਆਪਣੇ ਗਰਲਾਲ ਵੀਰ ਹੁਣਾਂ ਦੀ ਛੱਤ ਜਾਂ ਹੋਰ ਆ ਛੱਤਾਂ ਸਭ ਉੱਡੀਆਂ ਵਾ।
ਆ ਦੋਵੇਂ ਆਪਣੇ ਆ?
ਤੇ ਇਹ ਵੀਡੀਓ ਜਿਹੜੀ ਆ Kawar Batth Pigeon YouTube channel ਦੇ ਉੱਤੇ ਅਪਲੋਡ ਆ। ਤੇ ਸੋ ਵੀਡੀਓ ਨੂੰ ਵੇਖ ਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਮੇਰੇ ਭਰਾ, ਠੀਕ ਹੈ ਜੀ। ਤੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਤੇ ਇਹਦੇ ਵਿੱਚ ਜਿਹੜੀ ਐਂਟਰੀ ਆ ਉਹ ਪੰਦਰਾਂ ਸੌ ਰੁਪਈਆ ਐਂਟਰੀ ਆ, ਤੇ ਚੌਵੀ ਖੁੱਡੇ ਸੀ, ਉਹ 'ਚੋਂ ਬਾਈ ਖੁੱਡੇ ਉੱਡੇ ਆ, ਤੇ ਪੰਦਰਾਂ ਸੌ ਰੁਪਈਆ ਐਂਟਰੀ ਹੈਗੀ ਆ। ਤੇ ਤੁਸੀਂ ਇੱਥੋਂ ਹਿਸਾਬ ਲਾ ਲਓ, ਪੰਦਰਾਂ ਸੌ ਰੁਪਈਆ ਐਂਟਰੀ ਯਾਨੀ ਕਿ ਦਸ ਖੁੱਡਿਆਂ ਦਾ ਸਿੱਧਾ ਹੀ ਪੰਦਰਾਂ ਹਜ਼ਾਰ ਤੇ ਵੀਹ ਹਜ਼ਾਰ ਰੁਪਈਆ ਪਲੱਸ ਬਣ ਜਾਂਦਾ, ਛੱਤੀ ਕੁ ਹਜ਼ਾਰ ਬਣ ਜਾਂਦਾ। ਤੇ ਵਧੀਆ ਨਾਮ ਹੋਣਗੇ ਜੀ, ਪਹਿਲਾ ਦੂਜਾ ਤੀਜਾ ਨਾਮ ਹੋਊਗਾ, ਤੇ ਬਹਾਦਰ ਕਬੂਤਰ ਨੂੰ ਵੀ ਹੋਊਗਾ ਨਾਮ, ਠੀਕ ਆ, ਬਹਾਦਰ ਕਬੂਤਰ ਨੂੰ ਵੀ ਨਾਮ ਹੈਗਾ ਵਾ।
ਇਧਰ ਮਾੜਾ ਕਬੂਤਰ ਵਿਖਾਈਏ ਜੀ। ਚਲੋ
ਤੇ ਆਹ ਉੱਲੇ ਲੱਗ ਰਹੇ ਆ ਜੀ। ਤੇ ਜਿੱਦਾਂ ਕਿ ਆਪਾਂ ਉੱਦਣ ਵੋਇਸ ਪਾਈ ਸੀ ਕਿ ਮਲਵਈਆਂ ਵਾਲੀਆਂ ਬਾਜ਼ੀਆਂ ਤੁਹਾਨੂੰ ਜ਼ਰੂਰ ਵਿਖਾਵਾਂਗੇ, ਠੀਕ ਆ। ਤੇ ਰੋਬੀ ਵੀਰ ਨਾਲ ਆਪਣਾ ਕਾਫੀ ਪੁਰਾਣਾ ਯਾਰਾਨਾ ਵਾ, ਬਸ ਆ ਹੀ ਨਹੀਂ ਹੋਇਆ ਕਦੀ ਇੱਧਰ ਨੂੰ, ਅੱਜ ਆਏ ਆ।
ਚਲੋ।
ਤੇ ਅੱਜ ਰੋਬੀ ਵੀਰ ਦੇ ਤੁਹਾਨੂੰ ਜਿਹੜੇ ਆ ਆ ਦੇਸੀ ਕਬੂਤਰ, ਉਹਨਾਂ ਦਾ ਵੀ ਸ਼ੌਂਕ ਵਿਖਾਵਾਂਗੇ, ਉਹ ਵੀ ਵੀਡੀਓ ਆਪਾਂ ਅਪਲੋਡ ਕਰਾਂਗੇ, ਉਹ ਵੀ ਤੁਹਾਨੂੰ ਅੱਜ ਵੀਡੀਓ ਜਿਹੜੀ ਆ ਚੈਨਲ ਤੇ ਮਿਲੂਗੀ, ਠੀਕ ਆ।
ਆ ਵੀਰ ਜੀ ਪਿੰਡ ਸੋਹਲ ਤੋਂ।
ਤੇ ਬਾਕੀ ਮਲਵਈਆਂ ਦਾ ਸ਼ੌਂਕ ਤੇ ਰੋਬੀ ਵੀਰ ਹੁਣੀ ਬਹੁਤ ਵਧੀਆ ਕਰਦੇ ਹੀ ਆ, ਹਰ ਸਾਲ ਕਰਦੇ ਹੀ ਆ ਸ਼ੌਂਕ।
ਚਾਰ ਹੈਗੇ ਪੱਠੇ ਹੀ ਆ।
ਗਾਂਹ ਵੀ ਹੁਣ ਜਿਹੜੀਆਂ ਦੜੇ ਵਾਲੀਆਂ ਬਾਜ਼ੀਆਂ ਰੋਬੀ ਵੀਰ ਹੁਣਾਂ ਦੀਆਂ ਉਹ ਵੀ ਹੈਗੀਆਂ ਵਾ, ਤੇ ਉਹਨਾਂ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ, ਠੀਕ ਹੈ ਜੀ। ਤੇ ਆ ਤੀਸਰਾ ਐਤਵਾਰ ਵਿਸਾਖ ਦਾ ਆਲ ਅੰਮ੍ਰਿਤਸਰ ਦਾ ਸ਼ੌਂਕ ਸ਼ੁਰੂ ਹੋ ਜਾਣਾ ਵਾ। ਤੇ ਵਿੱਚ ਜਿਹੜਾ ਵਾ ਜਿਹਦੇ ਵਿੱਚ ਅਸੀਂ ਪੂਰੇ ਸ਼ੌਕ ਦੀ ਜਾਣਕਾਰੀ ਦੇਵਾਂਗੇ ਤੇ ਉਹ ਵੀ ਤੁਹਾਨੂੰ ਅਸੀਂ ਦੱਸ ਦਾਂਗੇ। ਗਰੁੱਪ ਸਾਡਾ ਜਿਹੜਾ ਹੈਗਾ ਵਾ ਟੂਰਨਾਮੈਂਟ ਜੇਠ ਦੋ ਹਜ਼ਾਰ ਪੱਚੀ ਦਾ ਸ਼ੌਕ ਸਾਰਾ ਵਿਖਾਇਆ ਜਾਏਗਾ। ਤੇ ਆਹ ਲੱਗੇ ਲੱਗੇ ਉੱਲੇ ਵੇਖ ਲਓ ਜੀ, ਇਹ ਵੀ ਛੱਤ ਐਂਟਰ ਹੈਗੀ ਆ ਵਿੱਚ, ਆਹ ਲੱਗ ਆ ਜੀ ਉੱਲੇ, ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।
ਜੀਤ ਵੀਰ ਦੇ ਕਬੂਤਰ ਉੱਡ ਗਏ ਜੇ ਸੋਲਾਂ ਤੋਂ ਛੇਵੇਂ।
ਆ ਵੀਰ ਜੀ ਪਿੰਡ ਸੋਹਲ ਤੋਂ।
ਉਹ ਬੜੇ ਘਰ ਇੱਛਾ ਇਕੱਠੀ ਛਾਂ ਦੀ ਬਣਾਉਣੀ।
ਕੋਈ ਗੱਲ ਨਹੀਂ, ਛੇਆਂ ਦੀ ਇਕੱਠੀ ਹੈ।
ਲਿਆ ਕਬੂਤਰੀ, ਉਹ ਆਹ ਕਬੂਤਰੀ ਲਿਆ ਫੜ ਕੇ ਬਿਨਾ। ਉਹਨੇ ਪਈ ਯਾਰ ਫੁੱਲ ਫਾਰਮ ਚ ਆਉਣਾ ਅੱਜ, ਉਹਨੂੰ ਨਾ ਛੱਡ ਕੇ, ਉਹਨੂੰ ਨਾ ਛੱਡ ਕੇ ਇੱਧਰ ਰਹੋ ਤੁਸੀਂ, ਉਹਨਾਂ ਦਾ ਕੰਮ ਬੜਾ ਕਰਨਾ ਰੇ। ਅਸੀਂ ਆਪਾਂ ਪੋਲੇ ਪੋਲੇ ਹੀ ਉੱਡਣਾ ਹੈ।
ਚੱਲ ਮਾਰ ਜੀ, ਚੱਲ ਲਗਾ ਜੀ ਬਟਾ ਫੜ ਕੇ। ਆ ਵੀਰ ਜੀ ਤਿੰਨ ਕਬੂਤਰ ਜੇ ਤੇ ਆਹ ਦੋ ਕਬੂਤਰੀਆਂ ਨਹੀਂ, ਆਹ ਇੱਕ ਲਾਲ ਚੀਨੀ ਤੇ ਦੋ ਆਹ ਬੈਠੀਆਂ ਜੀ। ਪਿੰਡ ਪੰਡੋਰੀ।
ਨਾ ਕੋਈ ਇੱਟ ਉੱਟ ਥੱਲੇ।
ਉਹ ਇੱਟ ਨਹੀਂ ਲਾ ਦਿੰਦੀ ਹੁੰਦੀ ਇਦਾਂ ਹੀ। ਆ ਸਟੈਪਲਰ ਕਰਦੇ, ਪੁੱਠਾ ਕਰਦਾ ਸਟੈਪਲਰ।
ਚਲੋ ਵੀਰ ਜੀ, ਬਣਾ ਵੀਡੀਓ ਇਹਦੀ।
ਬੰਦ ਹੀ ਆ, ਚਲੋ।
ਪੱਲਾ ਪੁੱਲਾ ਵਿਖਾ ਦੇਣਾ ਸਾਰਾ ਕੁਝ ਇੱਕ ਰੀ।
ਆਲੇ ਆ ਰੱਖ ਥੱਲੇ ਓਏ।
ਕਰਦਾ।
ਨਹੀਂ, ਰੁਕ ਜਾ, ਥੱਲੇ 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 ਛੱਡ ਦੇ ਇਹਨੂੰ, ਡਾ ਦੇ।
ਖਲੋਇਆ ਖਲੋਇਆ।
ਲਿਆ ਸਾਡੇ ਨੂੰ ਦੇ ਮੋੜ।
ਜਾਲ ਚੀਨਾ ਚਿੱਟੀਆਂ ਅੱਖਾਂ ਵਾਲਾ।
ਫੜਾ ਲਾ ਲਾ ਫੜਾਈ ਆ ਤੂੰ ਸਹੀ।
ਉਧਰ ਵਿਖਾਈ ਜਾਣਾ ਕਰੀ।
ਆਹ ਸਭ ਤਿਆ ਤੁਸੀਂ ਵੇਖ ਸਕਦੇ ਜੋ, ਆਹ ਉੱਲੇ ਲੱਗ ਗਏ ਆ, ਠੀਕ ਹੈ ਜੀ। ਤੇ ਅਖੀਰ Kawar batth PIGEON ਨੂੰ ਆਹ ਮੋਹਰਾਂ ਲੱਗਣ ਡੀਆਂ ਨਾਲ ਨਾਲ।
ਦੂਜਿਆਂ ਨੂੰ ਲਾ।
ਤੇ ਇੱਕ ਛੱਤ ਦਾ ਆਇਆ ਵਾ ਜਿੱਥੇ ਮੋਹਰ ਵਾਲਾ ਵੀਰ ਨਹੀਂ ਪੁੱਜਾ।
ਵਿਖਾ ਭਲਾ। ਆਵੇ ਵੀਰ ਆ ਗਿਆ ਹੁਣ।
ਚਲੋ ਬਾਕੀ ਭਾਈ ਮਨਵੀਰ ਸਿੰਘ ਜੀ ਤੇ ਸਤਨਾਮ ਸਿੰਘ ਜੀ ਸਾਰਾ ਜਿਹੜਾ ਬਾਜ਼ੀਆਂ ਹਰ ਸਾਲ ਕਰਾਉਂਦੇ ਆ।
ਵੀਰ ਨੂੰ ਲੇਟ ਬਣਾਇਆ ਮੋਹਰੇ ਆਪਣੀ ਲਾ ਆਪਣੀ ਲਾ ਹੋਰ ਆਪਣੀ ਲਾ ਕੇ ਡਾਈ ਨੇ, ਉਹ ਆਂਦਾ ਆਪਣੀ ਲਾ ਦੋ ਲਾਲ ਨੂੰ ਪੁੱਛਿਆ। ਲੇਟ ਬੜਾ
ਤੇ ਪਿਛਲੇ ਸਾਲ ਜਿਹੜਾ ਆਪਣਾ ਗੁਰਲਾਲ ਸਿੰਘ ਭੁੱਚਰ ਵੀਰ
ਲੈ ਨੀ ਉਧਰ ਜਾ ਤੂੰ ਕਾਹਤੋਂ ਲੈ
ਘਰੇ ਗਏ
ਜਿਹੜਾ ਉਹ ਬੈਸਟ ਨਿਕਲਿਆ ਸੀ, ਉਹਨੇ ਸਭ ਤੋਂ ਵੱਧ ਬਾਜ਼ੀਆਂ ਖੇਡੀਆਂ ਸੀ, ਉਡਾਈਆਂ ਸੀ ਤੇ ਜਿੱਤੀਆਂ ਸੀ।
ਹਾਂ।
ਐਰਕੀ ਵੇਖੋ ਕੀ ਬਣਦਾ ਵਾ।
ਲੈ ਚੀਨੀ ਚੀਨਾ ਵੱਡਾ ਜਿਹੜੇ ਡਾ ਦੇ
ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਓ। ਕਿਸੇ ਨੇ ਵੀ ਮਲਵਈਆਂ ਦੀ ਕੋਈ ਵੀਡੀਓ ਬਣਾਉਣੀ ਹੋਵੇ ਤੇ ਤੁਸੀਂ ਆਪਣੇ ਨਾਲ ਰਾਬਤਾ ਕਰ ਲਿਓ, ਅੱਸੀ ਪੰਜ ਚੁਤਾਲੀ ਅਠੱਤੀ ਪੰਜ ਬਾਰਾਂ।
ਆ ਚੀਨੀ।
ਤੇ ਆਪਾਂ ਪੂਰੀ ਜਿਹੜੀ ਜਾਣਕਾਰੀ ਦੇਵਾਂਗੇ, ਸਵੇਰੇ ਉੱਲੇ ਲੱਗਣ ਦੀ ਜਾਣਕਾਰੀ, ਦੁਪਹਿਰ ਤੱਕ ਦੀ, ਸ਼ਾਮ ਤੱਕ ਦੀ, ਹਾਰ ਜਿੱਤ ਤੱਕ ਦੀ ਜਾਣਕਾਰੀ ਪੂਰੀ ਦਿੱਤੀ ਜਾਊਗੀ, ਠੀਕ ਹੈ ਜੀ।
ਦਾ ਉਹਨੂੰ ਡਾਉਣ ਦੇ ਯਾਰ, ਗੁੱਸਾ ਕਰ ਜੂਗਾ ਮੋਹਰ ਲਾਉਣ ਵਾਲਾ।
ਤੇ ਜੋ ਵੀ ਖਰਚਾ ਵਰਚਾ ਹੋਏਗਾ ਉਹ ਐਡਜਸਟਮੈਂਟ ਕਰ ਲਾਂਗੇ ਆਪਾਂ, ਕੋਈ ਐਸੀ ਗੱਲਬਾਤ ਨਹੀਂ ਆ।
ਵੀਰ ਜੀ ਵੀਡੀਓ ਬੰਨਤੀ ਵੀਰ ਮਣੀ ਨੇ, ਸੋਹਲ ਵਾਲੇ ਨੇ, ਗਗਨ ਹੋਣਾ, ਵੀਰ ਹੋਣਾ, ਤੇ ਉਹ ਕਹਿੰਦੇ ਵੀ ਕਬੂਤਰ ਇੱਧਰ ਕਰ ਲਗੇ, ਕਬੂਤਰ ਕਰਨ ਦੇ ਤੇ ਉਹ ਬਾਕੀ ਇੱਕ ਛਤਰੀ ਤੇ ਬੱਧਾ ਤੇ ਪੰਜ ਆਵੇ ਪਿੰਜਰੇ 'ਚ ਪਾਏ ਜਾਣਾ ਕਬੂਤਰ ਆਵੇ, ਠੀਕ ਆ।
ਤੇ ਸੈਟਿੰਗ ਕਰਕੇ ਤੇ ਜ਼ਰੂਰ ਯਾਦ ਕਰਿਓ ਭਰਾ ਨੂੰ। ਤੇ ਪਿਛਲੇ ਸਾਲ ਵੀ ਆਪਾਂ ਕਵਰਿੰਗ ਕੀਤੀ ਬਾਬਾ ਜੀ ਉਹਨਾਂ ਦੀ ਸਾਰੀ, ਤੇ ਇਸ ਸਾਲ ਵੀ। ਤੇ ਨਾਲੇ ਅੱਜ ਸਾਨੂੰ ਸਬੱਬ ਮਿਲ ਗਿਆ, ਸਾਡਾ ਰੋਬੀ ਵੀਰ
ਤੇ ਇੱਕ ਵੀਰ ਜੀ ਛਤਰੀ ਦੇ ਜੋ ਕਬੂਤਰ ਉੱਤੇ ਤੇ ਇੱਥੇ ਵੀਰ ਬੰਨ੍ਹਦੇ ਲੱਗੇ ਪਏ।
ਉਰਫ ਹੰਟਰ ਵੀਰ ਸਾਨੂੰ ਅੱਜ ਮਿਲ ਪਿਆ।
ਵੀਰ ਜੀ, ਪ੍ਰੀਤ ਦੇ ਮੱਲੀਆਂ ਦਾ ਕਬੂਤਰ ਵੱਜ ਗਏ ਛੇ, ਦੇਖ ਲਓ।
ਸਾਨੂੰ ਇਹੋ ਬੜੀ ਖੁਸ਼ੀ ਹੈ ਜੀ, ਹੰਟਰ ਵੀਰ ਨਾਲ ਸਾਡੇ ਅੱਜ ਮੇਲ ਹੋਏ ਆ। ਭਰਾ ਵਾ ਜੀ ਸਾਡਾ ਵੱਡਾ।
ਤੇ ਆ ਵਿਕਰਮ ਵੀਰ ਜੀ ਦਾ ਫੋਨ ਆਉਣ ਡਿਆ ਸੀ ਵਿੱਚ। ਵਿਕੇ ਵੀਰ ਜੀ, ਆ ਵੀਡੀਓ ਅਪਲੋਡ ਤੇ ਲੱਗੀ ਆ ਤੇ ਮੈਂ ਕਰਦਾ ਤੁਹਾਨੂੰ ਫੋਨ, ਠੀਕ ਹੈ ਜੀ। ਤੇ ਬਾਕੀ ਸਪੋਰਟ ਕਰਿਓ ਭਰਾ ਨੂੰ, ਠੀਕ ਹੈ ਜੀ। ਧੰਨਵਾਦ ਸਭ ਵੱਡੇ ਵੀਰਾਂ ਦਾ ਤੇ ਬੈਸਟ ਆਫ ਲੱਕ ਸਾਰੇ ਪਲੇਅਰਸ ਨੂੰ ਕਵਰ ਬਾਠ ਪੀਜਨਸ ਵੱਲੋਂ।